ਸਤਿ ਸ੍ਰੀ ਅਕਾਲ ਦੋਸਤੋ, ਤੁਹਾਨੂੰ ਅੱਜ Talwandi Sabo tractor mela ਦਿਖਾਉਣ ਲੱਗੇ ਹਾਂ ਜੀ। ਜ਼ਿਲ੍ਹਾ ਬਠਿੰਡਾ, Talwandi Sabo, ਤਖਤ ਸ੍ਰੀ ਦਮਦਮਾ ਸਾਹਿਬ। ਪਹਿਲਾਂ ਲੈ ਕੇ ਆਏ 3630 ਨਿਊ ਹੋਲੈਂਡ, 2012 ਮਾਡਲ ਹੈ, 4,85,000 ਰੁਪਏ ਰੇਟ ਹੈ ਟਰੈਕਟਰ ਦਾ। ਕੰਡੀਸ਼ਨ ਟਰੈਕਟਰ ਦੀ ਤੁਸੀਂ ਚੈੱਕ ਕਰ ਲਓ ਆਪ ਹੀ। ਟਰੈਕਟਰ ਦੇ ਟਾਇਰ ਹੈਗੇ 90 ਪੈਸੇ, MRF ਦੇ, 16 9 28 ਦੇ, 3 ਸਪੀਡ ਦੇ ਵਿੱਚ ਹੈ ਇਹ। ਕੰਡੀਸ਼ਨ ਟਰੈਕਟਰ ਦੀ ਤੁਸੀਂ ਚੈੱਕ ਕਰ ਲਓ। ਰੇਟ ਹੈਗਾ ਇਹਦਾ 4,85,000, 2012 ਮਾਡਲ, 3 ਸਪੀਡ ਦੇ ਵਿੱਚ ਹੈ ਤੇ ਡਬਲ ਡਿਸਟ੍ਰੀਬਿਊਟਰ। ਟਰੈਕਟਰ ਦੀ ਕੰਡੀਸ਼ਨ ਪੂਰੀ ਸਾਫ਼ ਹੈ। ਤੇ ਇਸ ਤੋਂ ਬਾਅਦ ਆ ਗਿਆ ਜੀ 855 ਸਵਰਾਜ, 2018 ਮਾਡਲ, 5,95,000 ਰੁਪਏ ਡਿਮਾਂਡ ਹੈ ਇਹਦੀ। PB 03 ਬਠਿੰਡੇ ਦਾ ਨੰਬਰ ਹੈ ਤੇ ਕੰਡੀਸ਼ਨ ਟਰੈਕਟਰ ਦੀ ਚੈੱਕ ਕਰ ਲਓ। ਤੇ 4 ਸਟਾਰ ਰਿਵਰਸ PTO, tractor ਪੂਰਾ ਨਵਾਂ ਹੈ। ਟਰੈਕਟਰ ਦੇ ਟਾਇਰ ਟੂਰ ਹੈਗੇ ਜੀ 90 95 ਪੈਸੇ, 14 9 28 ਦੇ।
ਮਗਰਾੜਾਂ ਦੀ ਟੱਚਿੰਗ ਹੈਗੀ ਹੈ ਇਹਦੀ ਮਾੜੀ ਮੋਟੀ।
ਅੱਛਾ, ਮਗਰਾੜਾਂ ਦੀ ਮਾੜੀ ਮੋਟੀ ਟੱਚਿੰਗ ਹੈਗੀ ਬਾਈ ਕਹਿੰਦਾ, ਬਾਕੀ ਟਰੈਕਟਰ ਓਰੀਜਨਲ ਹੈ, ਪੂਰਾ ਨਵਾਂ ਪਿਆ ਟਰੈਕਟਰ ਤੇ ਫਾਈਬਰ ਵਾਲੀ ਛਤਰੀ ਲੱਗੀ ਹੈ। ਕੰਡੀਸ਼ਨ ਟਰੈਕਟਰ ਦੀ ਤੁਸੀਂ ਦੇਖ ਹੀ ਲਈ ਤੇ ਬਾਈ ਨਾਲ ਮਿਲਾਉਣਾ ਤੁਹਾਨੂੰ। PB 03 ਬਠਿੰਡੇ ਦਾ ਨੰਬਰ ਹੈ ਟਰੈਕਟਰ ਦਾ। ਟਰੈਕਟਰ ਤੁਸੀਂ ਆ ਕੇ ਦੇਖ ਕੇ ਛੱਡਦੇ ਨਹੀਂਗੇ। ਕੀ ਹਾਲ ਹੈ ਬਾਈ?
ਬਹੁਤ ਵਧੀਆ ਵੀਰੇ, ਸਤਿ ਸ਼੍ਰੀ ਅਕਾਲ ਜੀ। ਹੋਰ ਸਤਨਾਮ? ਸਤਿ ਸ਼੍ਰੀ ਅਕਾਲ ਤੇਰੇ ਸਾਰੇ ਦਰਸ਼ਕਾਂ ਨੂੰ ਭਰਾ, ਜਿਹੜੇ ਜਿਹੜੇ ਤੇਰੀ ਵੀਡੀਓ ਦੇਖ ਰਹੇ ਆ।
ਵਧੀਆ ਬਾਈ, ਤੂੰ ਦੱਸ।
ਉਮੀਦ ਕਰਦੇ ਹਾਂ ਪ੍ਰਮਾਤਮਾ ਦੀ ਕਿਰਪਾ ਨਾਲ ਸਾਰੇ ਆਪਣੇ ਪਰਿਵਾਰਾਂ ਦੇ ਵਿੱਚ ਖੁਸ਼ ਹੋਵੋਗੇ, ਦੇਹ ਅਰੋਗਤਾ ਤੰਦਰੁਸਤੀ ਭਰਪੂਰ ਤੁਹਾਡਾ ਜੀਵਨ ਹੋਵੇ।
ਧੰਨਵਾਦ ਬਾਈ ਤੇਰਾ। ਤੇ ਆਪਣੇ ਕੋਲ ਟਰੈਕਟਰ ਕਿੰਨੇ ਕੁ ਲੈ ਕੇ ਆਏ ਅੱਜ?
ਅੱਜ ਪੰਜ ਛੇ ਟਰੈਕਟਰ ਲੈ ਕੇ ਆਇਆ, ਛੇ ਇੱਕ ਟਰੈਕਟਰ ਬਾਈ।
ਪੰਜ ਛੇ ਟਰੈਕਟਰ। ਤੇ ਬੁੱਧਵਾਰ ਤੋਂ ਬਿਨਾਂ ਆਪਣੇ ਕੋਟ ਸ਼ਮੀਰ ਹੁੰਦਾ?
ਕੋਟ ਸ਼ਮੀਰ ਬਾਈ ਜੀ, ਨੌਰਾ ਆਪਣਾ ਬਠਿੰਡਾ ਮਾਨਸਾ ਰੋਡ ਤੇ ਸਤਨਾਮ।
ਠੀਕ ਹੈ।
ਜੇ ਕੋਈ ਭਰਾ ਨੂੰ ਆਪਣੇ ਕੋਲੇ ਦੱਸ ਦਈਏ ਤੁਹਾਨੂੰ, 55 ਵਾਲਾ HP ਵਾਲਾ ਟਰੈਕਟਰ ਖੜਾ, 2012 ਮਾਡਲ ਖੜਾ, ਚਾਰ ਹਾਲੈਂਡ ਖੜੇ ਜੀ, 12 ਮਾਡਲ, 9 ਮਾਡਲ ਤੇ 11 ਮਾਡਲ ਤੇ ਇੱਕ ਹੈਗਾ ਗਾ 2002 ਮਾਡਲ ਨੀਲੇ ਮਾਡਲ ਹਾਲੈਂਡ।
ਮੰਨ ਕੇ ਚੱਲ ਹੋਲੈਂਡ ਲੈਣਾ ਜਿਹੜਾ ਮੁੜਦਾ ਨਹੀਂ ਉਹ ਬੰਦਾ ਤੇਰੇ ਕੋਲੋਂ।
ਹਾਂ, ਸਾਰੇ ਜੇ ਕੋਈ ਮੇਰੇ ਕੋਲ ਨਾ ਹੋਇਆ, ਮੇਰੇ ਭਰਾ ਕੋਲੇ, ਤੁਹਾਡੇ ਵਰਗੇ ਭਰਾਵਾਂ ਕੋਲੇ ਹੁੰਦਾ ਉੱਚਾ ਮਾਡਲ ਤਾਂ ਵੀ ਆਪਾਂ ਦਵਾ ਦਾਂਗੇ। ਜਿਹੜੀ ਖਾਸੀਅਤ ਹੈ ਆਉਣ ਵਾਲੇ ਚੀਜ਼ਾਂ 'ਚ ਦਿਖਾਉਣ ਨਾਲ, ਸਵਰਾਜ ਤਾਂ ਬਾਈ ਫੀਮੀ ਹੈ, ਤਾਂ ਵਿਕੀ ਜਾਂਦਾ ਸਤਨਾਮ, ਇਹ ਤਾਂ 12 ਮਹੀਨੇ 30 ਦਿਨ ਹੀ ਵਿਕਦਾ ਜਿਹੜਾ ਸਵਰਾਜ ਹੈ।
ਹਾਂ, ਇਹ ਤਾਂ ਵੀ ਹਰ ਵਕਤ ਹੀ ਵਿਕੀ ਜਾਂਦਾ।
ਇਹਦੇ ਬਾਰੇ ਤਾਂ ਆਪਾਂ ਗੱਲ ਜ਼ਿਆਦਾ ਕਰਨੀ ਨਹੀਂ ਗੀ। ਆਪਣੇ ਕੋਲੇ ਵਰਲਡ ਟਰੈਕ 60 ਖੜਾ ਹੈ, ਕੰਡੀਸ਼ਨ ਟਰੈਕਟਰ ਦੀ ਦੇਖ ਕੇ ਦੱਸ, ਹੈਗੀ ਆ ਨਾ 20 ਮਾਡਲ ਵਰਗੀ?
ਵਰਲਡ ਟਰੈਕ 60 RX, ਇਹ ਬਾਈ 4 ਸਪੀਡ ਦੇ ਵਿੱਚ ਹੁੰਦਾ, 3 ਸਪੀਡ ਦੇ ਵਿੱਚ।
ਹਾਂਜੀ ਹਾਂਜੀ, ਇਹ 3 ਸਪੀਡ 'ਚ ਟਰੈਕਟਰ ਹੈ ਬਾਈ ਜੀ, 3 ਸਪੀਡ 'ਚ ਟਰੈਕਟਰ ਹੈ, ਚੇਂਜਰ ਵਾਲਾ, ਤੇਲ ਬ੍ਰੇਕ ਹੈ, ਫੁੱਲ ਟੌਪ ਮਾਡਲ ਹੈ ਸਤਨਾਮ। ਆਉਣ ਵਾਲੇ ਦਿਨਾਂ 'ਚ ਬੇਲਰ ਇਹ ਟਰੈਕਟਰ ਖਿੱਚਣਗੇ, ਸੁਪਰ ਸੀਡਰ ਬੇਲਰ ਘੱਟ ਪੈਸਿਆਂ 'ਚ ਜਿਹੜਾ ਵਧੀਆ ਟਰੈਕਟਰ ਹੈ, ਉੱਚਾ ਮਾਡਲ ਟਰੈਕਟਰ ਹੈ, ਜੇ ਕਿਸੇ ਨੇ ਲੈਣਾ ਥੋੜੇ ਪੈਸਿਆਂ ਵਾਲਾ, ਉਹਦੇ ਵਾਸਤੇ ਬਾਈ ਜੀ ਤਕੜਾ ਤੇ ਘੱਟ ਖਰਚਾ ਟਰੈਕਟਰ ਇਹ ਹੈ।
ਠੀਕ ਹੈ। ਠੀਕ ਹੈ,
60 HP ਦਾ ਟਰੈਕਟਰ ਹੈ, ਕਿਉਂਕਿ ਹੁਣ ਤਾਂ ਇਹ CRD engine ਚ ਆਉਣ ਲੱਗ ਗਏ। 2014 ਮਾਡਲ ਹੈ ਸਤਨਾਮ, ਪੰਜਾਬ ਨੰਬਰ ਟਰੈਕਟਰ ਹੈ ਵੀਰੇ, ਸੈਕੰਡ ਓਨਰ ਆ।
ਠੀਕ ਹੈ, ਪੰਜਾਬ ਦਾ ਨੰਬਰ ਹੈ।
ਹਾਂ ਹਾਂ, ਜਮਾ ਕੋਰਾ
ਟਰੈਕਟਰ ਵੀਰੇ ਕੰਡੀਸ਼ਨ ਪੂਰੀ ਨਵੀਂ ਪਈ ਹੈ ਟਰੈਕਟਰ ਦੀ, ਪੂਰਾ ਸਾਫ ਸੁਥਰਾ ਟਰੈਕਟਰ ਹੈ।
2024 ਮਾਡਲ ਦੇ ਟਾਇਰ ਚੜੇ ਹੋਏ ਆ, ਦੇਖ ਲੈ ਕਿੰਨੇ ਘਸੇ, ਜਮਾ ਨਵਾਂ ਟਰੈਕਟਰ।
ਤੇ ਟਰੈਕਟਰ ਦੇ ਟਾਇਰ 90-95 ਪੈਸੇ ਪਏ ਆ ਗੁੱਡੀਅਰ ਦੇ 16 9 28 ਦੇ।
ਅਗਲੇ ਹਾਂ, ਜਿਹੜੇ ਅਗਲੇ ਟਾਇਰ ਆ ਬਾਈ ਜੀ, ਜਹਾਜੀ ਟਾਇਰ ਪਾਏ ਹੋਏ ਆ 916 ਵਾਲੇ।
ਠੀਕ ਹੈ।
ਹਾਂਜੀ,
ਤੇ 3 ਸਪੀਡ ਦੇ ਵਿੱਚ ਚੇਂਜਰ ਵਾਲਾ, ਚੇਂਜਰ ਵਾਲਾ ਟਰੈਕਟਰ ਵੀਰੋ, ਟੌਪ ਵਾਲਾ ਮਾਡਲ, 3 ਸਪੀਡ, ਡਬਲ ਡਿਸਟ੍ਰੀਬਿਊਟਰ, ਸਾਰੇ ਫੰਕਸ਼ਨ ਆ ਬਾਈ ਇਹਦੇ ਵਿੱਚ।
ਚੇਂਜਰ ਵਾਲਾ ਬਾਈ ਜੀ, ਹਾਂ ਹਾਂ, ਫੁੱਲ ਟੌਪ ਮਾਡਲ ਆ ਜਾਂਦਾ, ਚੇਂਜਰ ਵਾਲਾ ਮਾਡਲ ਹੈ ਜੀ। ਹਾਂਜੀ
ਸੋਨਾਲੀਕਾ ਵਰਲਡ ਟਰੈਕ 60 HP ਦੇ ਵਿੱਚ, ਫਾਈਬਰ ਵਾਲੀ ਛਤਰੀ ਲੱਗੀ ਆ, ਡੈਕ ਡੁੱਕ ਲੱਗਿਆ ਹੋਇਆ ਟਰੈਕਟਰ ਦੇ।
ਹਾਂ,
ਕੰਡੀਸ਼ਨ
4,60,000 ਦਾ ਟਰੈਕਟਰ ਦੇ ਦਾਂਗੇ।
4,60,000 ਰੁਪਏ ਦਾ,
ਹਾਂ, 3 ਲੱਖ ਦੇ ਘਰਾਂ 'ਚ ਟਰੈਕਟਰ ਤੇ ਲੋਨ ਹੋ ਜਾਊਗਾ।
3 ਲੱਖ ਦੇ ਕਰੀਬ ਲੋਨ ਹੋ ਜੂ ਵੀਰੋ ਇਹਦੇ ਉੱਤੇ। ਤੇ 4,60,000 ਰੁਪਏ ਦਾ ਬਾਈ ਕਹਿੰਦਾ, ਹੋਰ ਵੀ ਤੁਸੀਂ ਆਓਗੇ ਕੋਈ ਮਾਨਤਾਨ ਕਰ ਸਕਦਾ, ਕੰਟੈਕਟ ਕਰੋਗੇ, ਆਓਗੇ ਬਾਈ ਕੋਲੇ ਟਰੈਕਟਰ ਦੇਖਣਾ। ਟਰੈਕਟਰ ਪੂਰਾ ਨਵਾਂ ਹੈਗਾ, ਜਿੰਨਾ ਵੀ ਕਹਦੇ ਉਨਾ ਹੀ। 16 9 28 ਦੇ ਟਾਇਰ।
ਸਾਰੇ ਟਰੈਕਟਰਾਂ ਦੇ ਸਤਨਾਮ, ਸਾਰੇ ਟਰੈਕਟਰਾਂ ਦੇ ਵਿੱਚ ਆਪਣੇ ਟਰੈਕਟਰ ਪੁਰਾਣਾ ਟਰੈਕਟਰ ਕੱਟ ਲਾਂਗੇ, ਤਕਰੀਬਨ ਸਾਰਿਆਂ ਤੇ ਲੋਨ ਹੋ ਜਾਊਗਾ।
ਠੀਕ ਹੈ, ਲੋਨ ਵੀ ਸਾਰਿਆਂ ਤੇ ਹੋ ਜਾਊਗਾ।
ਹਾਂ ਹਾਂ, ਕੋਈ ਸੌਦਾ ਕਰਕੇ ਤੇਰੀ ਵੀਡੀਓ ਦਾ ਤੇਰਾ ਨਾਂ ਲੈ ਦੇ, ਆਪਾਂ 5000 ਰੁਪਏ ਛੋੜ ਕਰ ਦਾਂਗੇ।
ਲੈ ਬਾਈ ਕਹਿੰਦਾ 5000 ਰੁਪਏ ਛੋਟ ਕਰ ਦਿਆਂਗੇ ਆਪਣੀ ਵੀਡੀਓ ਦੇਖ ਕੇ ਆ ਗਏ।
ਹੈਂ, 10 ਕਰ ਦਾਂਗੇ ਯਾਰ, ਗੱਲ ਹੀ ਕੋਈ ਨਹੀਂ। ਜੇ ਪਹਿਲਾਂ ਨਾਂ ਲਊਗਾ ਬੰਦਾ 10 ਕਰ ਦਾਂਗੇ, ਜੇ ਹੁਣ ਬਾਈ ਦੀ ਵੀਡੀਓ ਦੇਖ ਕੇ ਬਾਅਦ ਚ ਨਾਂ ਲਿਆ ਤਾਂ ਫਿਰ 5000 ਛੋੜ। ਠੀਕ ਹੈ ਜੀ।
ਲੈ ਬਾਈ ਕਹਿੰਦਾ 5 ਤੋਂ 10,000 ਰੁਪਏ ਹੋਰ ਵੀ ਛੂਟ ਕਰ ਦਿਆਂਗੇ, ਟਰੈਕਟਰ ਲੈਣ ਆਇਓ।
ਹਾਂ, ਵੀਡੀਓ ਬੇਨਤੀ ਆ ਵੀ ਘੱਟੋ ਘੱਟ ਇੱਕ ਬੰਦਾ ਉਹ 10 ਸ਼ੇਅਰ ਮਾਰ ਕੇ ਆਇਆ ਹੋਵੇ ਵੀਡੀਓ ਨੂੰ, ਵੀ ਆਹ ਬਾਈ ਵੀਡੀਓ ਸੀ, ਆਹ ਵੀਡੀਓ ਤੋਂ ਦੇਖ ਕੇ ਆਏ ਆ, ਸਤਨਾਮ ਦੀ ਵੀਡੀਓ ਤੋਂ। 10 ਸ਼ੇਅਰ ਦਿਖਾ ਦੇ, ਸੌਦਾ ਕਰ ਲੈ, 5000 ਰੁਪਇਆ ਸੌਦਾ ਕਰਕੇ ਛੋੜ ਕਰਾ ਕੇ ਲੈ ਜੀ।
ਲੈ ਬਾਈ ਹੁਣ ਤੁਹਾਨੂੰ ਆਪ ਹੀ ਦੱਸਤਾ ਬਾਈ ਨੇ। ਤੇ ਟਰੈਕਟਰ ਬਾਈ ਕੋਲੇ ਕੋਕਾ ਹੀ ਹੈਗੇ।
ਟਰੈਕਟਰ ਸਾਰੇ ਨਵੇਂ ਆ।
ਹਾਂ, ਤੇ ਤੁਸੀਂ ਮੁੜਦੇ ਵੀ ਨਹੀਂ ਟਰੈਕਟਰ, ਜਦੋਂ ਤੁਸੀਂ ਲੈਣ ਆ ਗਏ ਟਰੈਕਟਰ ਬਾਈ ਕੋਲੋਂ ਮੁੜ ਕੇ ਨਹੀਂ ਜਾਂਦੇ, ਤੁਸੀਂ ਲੈ ਕੇ ਹੀ ਜਾਓਗੇ।
ਹਾਂ,
ਬਠਿੰਡੇ ਦੇ ਕੋਲੇ ਕੋਟ ਸ਼ਮੀਰ, ਬਠਿੰਡੇ ਤੋਂ 10 ਕਿਲੋਮੀਟਰ ਹੀ ਹੈ ਸਾਈਡ ਤੇ।
ਘੁਮਾਣ ਟਰੈਕਟਰ ਦੇ ਨਾਂ ਤੇ ਨੌਰਾ ਬਾਈ ਜੀ, ਆਪਣਾ ਨੰਬਰ ਹੈਗਾ 9465362000।
9465462000 ਇਹ ਬਾਈ ਦਾ ਮੋਬਾਈਲ ਨੰਬਰ ਹੈ।
ਹਾਂ,
ਤੇ ਕੰਟੈਕਟ ਕਰਕੇ ਬਾਈ ਅੱਜ ਆਪਣੇ ਹੋਰ ਕਿਹੜੇ ਕਿਹੜੇ ਆ? ਤਿੰਨ ਇਹ ਹੋ ਗਏ।
ਆਹ ਟਰੈਕਟਰ 60 55 ਹੋ ਗਿਆ ਜੀ, 3 36 30 ਹੈਗੇ।
ਆਹ 6055 ਵੀ ਆਪਣੀ, ਆਹ 6055 ਖੜਾ ਇੱਕ ਬਾਈ ਕੋਲੇ, 2014 ਮਾਡਲ
ਹਾਂਜੀ, ਸੈਕਿੰਡ ਓਨਰ ਆ ਵੀਰੇ, ਨਵਾਂ ਟਰੈਕਟਰ ਆ ਜਮਾ। ਸਤਨਾਮ, ਜਿਹੋ ਜਿਹਾ ਤੂੰ ਵੇਚਿਆ ਉਹੋ ਜਿਹਾ ਹੈਗਾ ਨਾ ਬਾਈ ਟਰੈਕਟਰ 'ਚ?
ਟਰੈਕਟਰ ਦੇ। ਹਾਂ, ਉਹੋ ਜਿਹਾ ਹੀ ਹੈ।
ਹੈਂ,
ਟਰੈਕਟਰ ਦੇ ਟਾਇਰ ਹੈਗੇ 90-95 ਪੈਸੇ।
ਡੈਕ ਡੌਕ ਕਨੋਪੀ ਕਨੋਪੀ ਸਾਰਾ ਕੁਝ ਲੱਗਿਆ ਹੋਇਆ।
ਤੇ ਕੰਡੀਸ਼ਨ ਟਰੈਕਟਰ ਦੀ ਚੈੱਕ ਕਰ ਲਓ, ਟਰੈਕਟਰ ਪੂਰਾ ਸਾਫ਼ ਹੈ ਵੀ, ਇਹਦੇ ਵੀ ਡੈਕ ਡੁੱਕ ਤੇ ਛਤਰੀ ਛੁਤਰੀ ਫਾਈਬਰ ਵਾਲੀ ਲੱਗੀ ਹੋਈ ਹੈ।
ਹਾਂ,
ਤੇ ਟਰੈਕਟਰ ਪੂਰਾ ਸਾਫ਼ ਹੈ ਵੀ, ਇਹਦਾ ਵੀ ਫਤਿਹਾਬਾਦ ਦਾ ਨੰਬਰ ਹੈ, 2014 ਮਾਡਲ 4।
ਕਾਪੀ ਕਾਗਜ਼ ਦੀ ਜਿੰਨਾ ਚਿਰ ਬੰਦੇ ਦੇ ਕੋਲੇ ਰਹੂਗਾ ਟਰੈਕਟਰ, ਉਨੇ ਚਿਰ ਦੀ ਜ਼ਿੰਮੇਵਾਰੀ ਆ ਸਤਨਾਮ ਆਪਣੀ। ਇਹ ਨਹੀਂ ਹੈਗਾ ਵੀ ਹੁਣ ਆਪਾਂ ਸੌਦਾ ਕਰਕੇ ਮੁੜ ਕੇ ਮਹੀਨੇ ਨੂੰ ਕਹਿਦਾ ਬਈ ਯਾਰ ਵੀ ਸਾਨੂੰ ਤਾਂ ਪਤਾ ਨਹੀਂ ਸੀ ਕਾਪੀ ਕਾਗਜ਼।
ਠੀਕ ਹੈ,
ਹਾਂ, NOC ਮਿਲੂਗੀ ਯਾਰ, ਅਗਲੇ ਦੇ ਨਾਂ ਕਰਾ ਕੇ ਦੇਵਾਂਗੇ।
NOC ਮਿਲ ਜੂ ਇਹਦੀ? ਹਾਂ ਬਾਈ, NOC ਮਿਲ ਜੂਗੀ, ਨਾਮ ਹੋ ਜੂਗਾ।
10,000 ਰੁਪਇਆ ਦੇ ਦੇ ਅਗਲੇ ਦੇ ਨਾਂ ਕਰਾ ਕੇ ਦੇਵਾਂਗੇ।
10,000 ਦੇ ਵਿੱਚ ਬਾਈ ਪੰਜਾਬ ਦਾ ਨੰਬਰ ਲੱਗ ਜੂ, ਲੋਕਲ ਕਿਤੋਂ ਦਾ ਵੀ ਤੁਸੀਂ ਲਵਾ ਲਓ, ਭਲਾ ਦੀ ਬਠਿੰਡੇ ਦਾ ਲਵਾ ਲਓ, ਮੋਗੇ ਦਾ ਲਵਾ ਲਓ,
ਹਾਂ, ਭਾਵੇਂ ਆਪਦੇ ਸਕੂਟਰ ਮੋਟਰਸਾਈਕਲ ਨਾਲ ਮਿਲਦਾ ਜੁਲਦਾ ਨੰਬਰ ਲੈ ਲੈ ਯਾਰ ਅਗਲਾ।
ਹਾਂ ਕੋਈ ਵੀ ਨੰਬਰ ਲਵਾ ਲਿਓ, ਪੰਜਾਬ ਦਾ ਨੰਬਰ ਲੱਗ ਜੂ 10,000 ਦੇ ਵਿੱਚ ਕੁੱਲ ਹੀ।
ਹਾਂ,
ਤੇ NOC ਬਾਈ ਲੈ ਕੇ ਦੂ, NOC ਦਾ ਖਰਚਾ ਬਾਈ ਦਾ ਹੋਊ। ਤੇ 10,000 ਦੇ ਵਿੱਚ ਤੁਹਾਡਾ ਨੰਬਰ ਲੱਗ ਕੇ ਪੰਜਾਬ ਨੰਬਰ ਹੋ ਜੂ ਇਹ, ਤੇ ਨਹੀਂ ਪੰਜਾਬ ਨੰਬਰ ਇੰਨੇ ਪੈਸਿਆਂ ਦਾ ਤੁਹਾਨੂੰ ਨਹੀਂ ਮਿਲਣਾ।
ਹਾਂ, ਪਲੱਸ ਵਾਲਾ ਟਰੈਕਟਰ ਹੈ ਸਤਨਾਮ ਆ, 2009 ਮਾਡਲ ਹੈ, ਕੋਕਾ ਪੀਸ ਟਰੈਕਟਰ ਹੈ ਜਮਾ, full top model tractor, ਇੱਕੇ ਘਰੇ ਚੱਲਿਆ ਹੋਇਆ।
New Holland 2009 model.
ਜਗਮੀਤ ਭੋਖੜਾ ਸਰਪੰਚ ਹੈ ਬਾਈ ਜੀ, ਭੋਖੜੇ ਪਿੰਡ ਦਾ ਸਾਡਾ ਮਿੱਤਰ ਹੈ ਜਗਮੀਤ।
ਅੱਛਾ,
ਬਾਈ ਤੋਂ ਟਰੈਕਟਰ ਆਇਆ ਜਗਮੀਤ ਤੋਂ, ਉਹਨੂੰ ਪੁੱਛ ਲਿਓ ਵੀ ਟਰੈਕਟਰ ਕੀ ਕੀ ਹੋ ਜਿਹਾ ਸੀਗਾ।
ਬਠਿੰਡੇ ਜ਼ਿਲ੍ਹੇ ਦਾ ਬਾਈ ਨਵਾਂ ਨਿਕਲਿਆ ਹੋਇਆ।
ਹਾਂ
ਟਰੈਕਟਰ ਦੇ ਟਾਇਰ ਹੈਗੇ 80-85 ਪੈਸੇ ਤੇ ਬਿਲਕੁਲ ਨਵਾਂ ਫਸਟ ਓਨਰ ਹੈ, ਪਲੱਸ ਵਾਲਾ ਟੌਪ ਵਾਲਾ ਮਾਡਲ।
ਹਾਂ,
ਡਿਸਟ੍ਰੀਬਿਊਟਰ ਡਬਲ ਆ ਬਾਈ,
ਜਗਮੀਤ ਬਰਾੜ ਦੇ ਨਾਂ ਤੇ ਟਰੈਕਟਰ ਹੈਗਾ, ਜਗਮੀਤ ਬਰਾੜ ਦੇ।
ਡਿਸਟ੍ਰੀਬਿਊਟਰ ਡਬਲ ਬਾਈ, ਡਬਲ ਡਿਸਟ੍ਰੀਬਿਊਟਰ ਟੌਪ ਵਾਲਾ ਮਾਡਲ ਹੈ, 3 ਸਪੀਡ ਪਲੱਸ ਵਾਲਾ ਹੋਲੈਂਡ ਜਿਹੜਾ ਕਹਿੰਦੇ ਮਿਲਦਾ ਨਹੀਂ, ਆ ਖੜਾ ਗਾ।
Double distributor full top model ਹੈ ਬਾਈ,
ਤੇ ਨੰਬਰ ਹੈਗਾ ਇਸ ਦਾ ਬਠਿੰਡੇ ਦਾ।
ਬਠਿੰਡੇ ਦਾ। ਹਾਂਜੀ,
ਤੇ ਇਹਦੇ ਵੀ ਫਾਈਬਰ ਵਾਲੀ ਛਤਰੀ ਛੁਤਰੀ ਲੱਗੀ ਹੋਈ ਹੈ ਬਾਈ, ਸਮਾਨ ਸਮੂਨ ਡੈਕ ਵੀ ਬਾਈ ਗਾ।
ਡੈਕ ਲਵਾ ਦਿਆਂਗੇ, ਇਹਦਾ ਡੈਕ ਲਿਆਂਦਾ ਪਿਆ ਹੈਗਾ, ਬਸ ਲਾਉਣਾ ਹੀ ਆ।
ਅੱਛਾ, ਤੇ ਬਾਈ ਸਮਾਨ ਤਾਂ ਤੁਹਾਨੂੰ ਪਤਾ ਹੀ ਹੈ ਟਰੈਕਟਰਾਂ ਦੇ ਬਾਹਲਾ ਲਾਉਂਦਾ, ਲਾਈਟਾਂ ਲੂਟਾਂ 1000 1500 ਦੀਆਂ ਇਹਨੇ ਫਾਲਤੂ ਹੀ ਲਾ ਰੱਖੀਆਂ।
ਹਾਂ, ਇਹ ਲੱਗੀਆਂ ਲਗਾਈਆਂ ਆਈਆਂ ਸੀ, ਲੱਗੀਆਂ ਲਗਾਈਆਂ ਆਈਆਂ ਸੀ, ਬਾਈ ਨੇ ਉਹ ਵੀ ਸ਼ੌਂਕ ਨਾਲ ਰੱਖਿਆ ਸੀਗਾ ਜਗਮੀਤ ਨੇ ਵੀ ਆਪਦੇ ਘਰੇ।
ਅੱਛਾ, ਜੇ ਨਾ ਲੱਗੀਆਂ ਹੁਣ ਤੂੰ ਲਾ ਵੀ ਦਿੰਦਾ ਹੁੰਦਾ।
ਹਾਂ, ਲਾ ਵੀ ਦਿੰਨੇ ਜੀ। ਹਾਂਜੀ,
ਤੇ ਇਸ ਤੋਂ ਬਾਅਦ ਫਿਰ ਆਪਣੇ ਕੋਲੇ
ਹਾਲੈਂਡ 5500 ਹੈ, ਕੋਕਾ ਪੀਸ ਹੈ ਜਮਾ ਉਹਦਾ।
ਹੋਲੈਂਡ 5500 ਦਿਖਾ ਗਿਆ ਕਿ ਫਿਰ ਉਹ ਵੀ।
ਹਾਂਜੀ ਹਾਂ, ਆਇਆ ਦਿਖਾ ਦੇ।
ਲਓ ਜੀ, ਆ ਗਿਆ ਹੋਲੈਂਡ 5500,
ਹਾਂ, ਪਹਿਲੇ ਮਾਲਕ ਦਾ ਟਰੈਕਟਰ ਆ ਬਾਈ, ਪਹਿਲੇ ਘਰੋਂ ਆਇਆ ਹੋਇਆ, ਚਲਾਈ ਦਾ ਕਾਰ ਵਰਗਾ ਟਰੈਕਟਰ, ਇੰਜਨ ਗੇਅਰ ਦੀ ਕਾਪੀ ਕਾਗਜ਼ ਦੀ, ਸਾਰੇ ਕਾਗਜ਼ ਦੀ ਫੁੱਲ ਗਰੰਟੀ ਹੋਊ।
ਫੁੱਲ ਜ਼ਿੰਮੇਵਾਰੀ ਹੈ ਬਾਈ। ਤੇ ਨੰਬਰ ਇਹਦਾ ਵੀ ਪੰਜਾਬ ਦਾ, ਇਹਦਾ ਫਤਿਹਾਬਾਦ ਦਾ ਨੰਬਰ।
ਇਹਦਾ ਨਹੀਂ ਫਤਿਹਾਬਾਦ ਦਾ। ਪਹਿਲੇ ਮਾਲਕ ਨੇ ਦੇਖਿਓ, ਇਹਨੇ ਨਾ ਬੰਦੇ ਨੇ ਆਹ ਹਾਲ ਇਹਦੀ ਆਪਣੇ ਉੱਚੇ ਮਾਡਲ ਵਾਲੀ ਸੀਟ ਲਵਾਈ ਹੋਈ ਹੈ ਬੰਦੇ ਨੇ 7000 ਰੁਪਏ ਦੀ ਲੈ ਕੇ, ਸਪੈਸ਼ਲ ਐਡੀਸ਼ਨ ਵਾਲੀ।
ਠੀਕ ਹੈ।
ਹਾਂ, ਚਲਾਈ ਦਾ ਜਮਾ ਕਾਰ ਮੈਸੀ ਵਰਗਾ ਟਰੈਕਟਰ ਹੈ,
ਟਰੈਕਟਰ ਦੇ ਟਾਇਰ ਹੈਗੇ ਜੀ 80-85 ਪੈਸੇ, 16 9 28 ਦੇ।
95% ਓਰੀਜਨਲ ਟਰੈਕਟਰ ਆ, 5% ਟੱਚਿੰਗ ਹੋਈ ਵੀ ਆ ਮਾੜੀ ਮੋਟੀ।
ਠੀਕ ਹੈ ਜੀ, ਬੰਪਰ ਬੰਪਰ ਹੋ ਗਿਆ
ਬੰਪਰ ਘੋੜਾ ਬੰਪਰ ਲੱਗਿਆ ਹੋਇਆ, ਡੈਕ ਕਨੋਪੀ ਸਾਰਾ ਕੁਝ ਨਾਲ ਮਿਲੂਗਾ। BKT company ਦੇ ਟਾਇਰ ਹੈ। 2000 pure 11 model, 2011 model pure tractor ਹੈ। ਬਾਡੀ ਲਾਈਨ ਦਾ ਚੈੱਕ ਕਰਾ, ਜਮਾ ਕੋਰਾ ਟਰੈਕਟਰ ਹੈ ਬਾਈ।
ਵੀਰੋ, ਨਵਾਂ ਟਰੈਕਟਰ ਹੈ ਜਮਾਂ ਬਿਲਕੁਲ। ਤੇ ਟਰੈਕਟਰ ਦੇ ਟਾਇਰ 80-85 ਪੈਸੇ। ਤੇ ਆ ਵੇਟ ਬਾਈ ਇਹ ਰਬੜ
ਤੁਸੀਂ 75 ਪੈਸੇ ਮੰਨ ਕੇ ਆ ਜਾਓ ਜੀ, 80 85 ਨੂੰ ਛੱਡੋ।
ਆ ਵੇਟ ਫਾਈਬਰ ਤੇ ਲੱਗਿਆ, ਵੇਟ ਫਾਈਬਰ ਦੇ ਹੈ।
ਵੇਟ ਫਾਈਬਰ ਦੇ। ਹਾਂ, ਡੈਕ ਡੁੱਕ ਸਾਰਾ ਕੁਝ ਨਾਲ ਲੱਗਿਆ।
ਡੈਕ ਬਾਈ ਦੇ ਟਰੈਕਟਰ ਤੇ ਵੀ ਲੱਗਿਆ ਹੋਇਆ, ਸਾਰੇ ਟਰੈਕਟਰਾਂ ਦੀ ਤਕਰੀਬਨ ਲੱਗੇ ਹੁੰਦੇ ਆ।
ਹਾਂ, ਉੱਤੇ ਪੱਖਾ ਪੁੱਖਾ ਸਾਰਾ ਕੁਝ ਨਾਲ
ਤੇ ਛਤਰੀ ਦੇ ਵਿੱਚ ਪੱਖਾ ਪੁੱਖਾ ਵਧੀਆ ਏਸੀ ਵਾਂਗੂ ਕੰਮ ਕਰਦਾ ਅੱਜ ਕੱਲ੍ਹ ਦਾ।
ਜਮਾ।
ਤੇ ਵੱਡੀ ਛਤਰੀ ਲੱਗੀ ਹੈ ਫਾਈਬਰ ਵਾਲੀ।
ਹਾਂਜੀ,
ਤੇ ਟਰੈਕਟਰ ਸਾਰੇ ਟਰੈਕਟਰਾਂ ਦੇ ਵਧੀਆ ਸਮਾਨ ਲੱਗਿਆ ਹੋਇਆ ਪੂਰਾ ਬਾਈ ਦੇ ਟਰੈਕਟਰਾਂ ਤੇ।
ਤੇ ਟਰੈਕਟਰ ਵੀ ਨਵਾਂ ਬਾਈ ਯਾਰ।
ਤੇ ਟਰੈਕਟਰ ਵੀ ਨਵਾਂ, NOC ਦੀ ਜ਼ਿੰਮੇਵਾਰੀ ਆਪਣੀ ਆ ਬਾਈ, ਤੁਸੀਂ ਆਪਾਂ ਨੂੰ ਫੋਨ ਕਰ ਲਿਓ ਭਲਾਂ ਦੀ NOC ਕਾਪੀ ਕਾਗਜ਼ਾਂ ਦੀ
ਹਾਂ, ਉਹ 10,000 ਰੁਪਏ 'ਚ ਯਾਰ ਲੋੜ ਹੀ ਨਾ ਕਰਾ ਕੇ ਦੇਵਾਂਗੇ ਅਗਲੇ ਦੇ।
10,000 ਚ ਨਾਮ ਵੀ ਕਰਵਾ ਕੇ ਦੇ ਦੂ।
ਵਿੱਚ ਬੀਮਾ ਵੀ ਸਾਡਾ, ਸਾਰਾ ਕੁਝ ਸਾਡਾ, ਅਗਲੇ ਦੇ ਨਾਂ ਆਪਦਾ ਇਕੱਲਾ ਆਧਾਰ ਕਾਰਡ ਦੇ ਦੇ, ਐਡਰੈਸ ਦੱਸ ਦੇ ਵੀ ਫਲਾਣੇ ਦਾ ਲਾਉਣਾ, 1000 2000 ਰੁਪਏ ਅਲੱਗ ਲੱਗੂਗਾ। ਜੇ ਅਗਲਾ ਸਕੂਟਰ ਮੋਟਰਸਾਈਕਲ ਜਾਂ ਕਾਰ ਨਾਲ ਦਾ ਨੰਬਰ ਲੈਣਾ ਹੋਇਆ ਉਹ ਵੀ ਲੈ ਦਾਂਗੇ।
10,000 ਦੇ ਵਿੱਚ ਬਾਈ ਤੁਹਾਡਾ ਪੰਜਾਬ ਦਾ ਨੰਬਰ ਲੋਕਲ, ਬਠਿੰਡੇ ਦਾ ਕਹੋਗੇ, ਮੋਗੇ ਦਾ ਕਹੋਗੇ, ਉੱਥੋਂ ਦਾ ਲੱਗ ਕੇ ਆਜੂ।
ਹਾਂ ਹਾਂ
ਤੇ ਇਹਨੂੰ ਹਰਿਆਣਾ ਨੰਬਰ ਨਾ ਗਿਣੋ, ਪੰਜਾਬ ਨੰਬਰ ਹੀ ਮੰਨੋ।
ਜੀ ਜੀ,
ਤੇ ਲੋਨ ਬਾਈ ਉੱਚੇ ਮਾਡਲਾਂ ਤੇ ਹੋ ਲੋਨ ਤਾਂ ਇਸ ਤੇ ਵੀ ਹੋ ਜੂਗਾ?
ਹੋ ਜੂ ਬਾਈ ਜੀ, ਲੋਨ ਇਹ ਤੇ ਵੀ ਹੋ ਜੂਗਾ। ਹਾਂ, ਕਿਉਂਕਿ ਜਿਹੜੇ ਥੋੜੇ ਡਾਊਨ ਮਾਡਲ ਹੋਏ ਥੋੜਾ ਲੋਨ ਘੱਟ ਜਾਂਦਾ, ਹੋ ਜੂ ਇਹ ਤੇ ਵੀ।
ਲੋਨ ਘੱਟ ਹੋ ਜਾਂਦਾ। ਠੀਕ ਹੈ,
ਹਾਂਜੀ, 2010 ਤੋਂ ਉੱਤੇ ਉੱਤੇ ਸਾਰੇ ਟਰੈਕਟਰਾਂ ਤੇ ਹੋ ਜੂ ਜਿਨ੍ਹਾਂ ਦੀ ਪਾਸ ਪਈ ਆ।
ਠੀਕ ਹੈ। ਇਹ ਵੀ ਬਾਈ ਸੁਪਰ ਸੀਡਰ ਤੇ ਬਹੁਤ ਕਾਮਯਾਬ ਹੈ, 5500 ਹੋਲੈਂਡ ਕੰਪਿਊਟਰ ਵਾਲੇ ਕਿਰਾਏ ਤੇ ਸੁਪਰ ਸੀਡਰ ਤੇ।
ਠੀਕ ਹੈ ਜੀ।
ਤੇ ਕੋਈ ਵੀ ਟਰੈਕਟਰ ਲੈਣਾ ਹੋਇਆ ਟਰੈਕਟਰਾਂ 'ਚੋਂ ਬਾਈ ਨਾਲ ਕੰਟੈਕਟ ਕਰ ਲਿਓ। ਇਸ ਤੋਂ ਇਲਾਵਾ ਹੋਰ ਵੀ ਇਹਦੇ ਕੋਲੇ ਘਰੇ ਖੜੇ ਆ ਬਾਈ ਕੋਲੇ ਟਰੈਕਟਰ।
ਹਾਂ,
ਮੋਬਾਈਲ ਨੰਬਰ ਤੁਹਾਨੂੰ ਦੱਸਤਾ। ਤੇ ਆਪਣੀ ਵੀਡੀਓ ਚੰਗੀ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ ਦੋਸਤੋ, ਤੇ ਆਪਣੇ ਚੈਨਲ ਨੂੰ ਕਰ ਲਿਓ ਫੋਲੋ। ਅੱਗੇ ਹੋਰ ਵੀਡੀਓ ਲੈ ਕੇ ਆਵਾਂਗੇ।
ਅਖੀਰ ਤੇ ਆਪਣਾ ਨੰਬਰ ਦੁਬਾਰਾ ਸੁਣ ਲਓ, 9465562000 ਜੀ,
ਨੰਬਰ ਬਾਈ ਦਾ ਦੁਬਾਰੇ ਫੇਰ ਨੋਟ ਕਰ ਲਓ।
9465562000। ਘੁਮਾਣ ਟਰੈਕਟਰ ਦੇ ਨਾਂ ਤੇ ਆਪਣਾ ਪੇਜ ਚੱਲਦਾ, ਉੱਥੇ ਜਾ ਕੇ ਬਾਈ ਜੀ ਸਾਰੀ ਵੀਡੀਓ ਤੁਸੀਂ ਚੈੱਕ ਕਰਦੇ ਹੋ, ਇਕੱਲੇ ਇਕੱਲੇ ਟਰੈਕਟਰ ਸੰਬੰਧੀ ਰੇਟ ਸੰਬੰਧੀ ਸਾਰੀ ਜਾਣਕਾਰੀ ਮਿਲ ਜੂਗੀ।
ਬਾਈ ਦੇ ਕੱਲੇ ਕੱਲੇ ਟਰੈਕਟਰ ਦੀ 2-2 4-4 ਮਿੰਟਾਂ ਦੀ ਵੀਡੀਓ ਆਪਦੇ ਪੇਜ ਤੇ ਵੀ ਪਾਈ ਹੁੰਦੀ ਹੈ। ਘੁਮਾਣ ਟਰੈਕਟਰ ਦੇ ਨਾਂ ਤੇ ਬਾਈ ਦਾ ਪੇਜ ਚੱਲਦਾ।
ਹਾਂਜੀ, ਬਾਈ ਦੇ ਪੇਜ ਨੂੰ ਵੱਧ ਤੋਂ ਵੱਧ ਬਾਈ ਜੀ ਲਾਈਕ, ਫੋਲੋ ਤੇ ਸਬਸਕ੍ਰਾਈਬ ਕਰ ਲਓ, ਕਿਉਂਕਿ ਬਾਈ ਦੀ ਜਿਹੜਾ ਸਾਫ਼ ਸੁਥਰੀ ਜੀ ਆਵਾਜ਼ ਹੈ, ਸਾਫ਼ ਸੁਥਰਾ ਸਿੱਧਾ ਸਾਦਾ ਬੰਦਾ, ਕੋਈ ਹੇਰ ਫੇਰ ਵਾਲਾ ਨਹੀਂਗਾ, ਜੋ ਚੀਜ਼ ਤੁਹਾਨੂੰ ਸਾਹਮਣੇ ਹੋਊਗੀ ਉਹੀ ਦੱਸੂਗਾ। ਬਾਈ ਦੇ ਪੇਜ ਨੂੰ ਵੱਧ ਤੋਂ ਵੱਧ ਤੁਸੀਂ ਲਾਈਕ ਤੇ ਫੋਲੋ ਤੇ ਸਬਸਕ੍ਰਾਈਬ ਕਰੋ, ਤੇ ਬਾਈ ਦੀ ਮਦਦ ਆਪਾਂ ਸਿਰਫ ਇੱਕ ਲਾਈਕ ਨਾਲ ਤੇ ਤੁਸੀਂ ਸ਼ੇਅਰ ਵਾਲਾ ਬਟਨ ਦੱਬ ਕੇ ਕਰ ਸਕਦੇ ਹੋ, ਤਾਂ ਹੀ ਇਹ ਸਬਸਕ੍ਰਾਈਬਰ ਵਧਣਗੇ, ਆਪਾਂ ਨੂੰ ਅੱਗੇ ਤੋਂ ਵੱਧ ਤੋਂ ਵੱਧ ਵੀਡੀਓ ਦਿਖਾਊਗਾ ਬਾਈ, ਤੇ ਆਪਣਾ ਵੀ ਕਾਰੋਬਾਰ ਚੱਲੂਗਾ, ਨਾਲੇ ਤੁਸੀਂ ਹੈਰਾਨਗੀ ਤੋਂ ਬਚ ਕੇ ਤੁਹਾਨੂੰ ਸਹੀ ਚੀਜ਼ ਮਿਲੂਗੀ। ਧੰਨਵਾਦ ਆ ਸਾਰੇ ਦਰਸ਼ਕਾਂ ਦਾ ਤੁਹਾਡਾ ਭਰਾਵੋ, ਜਿਨ੍ਹਾਂ ਨੇ ਸਾਡੀ ਵੀਡੀਓ ਨੂੰ ਲਾਈਕ ਕੀਤਾ। ਚੰਗੀ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਕਰ ਦਿਓ, ਨਾ ਚੰਗੀ ਲੱਗੀ ਤਾਂ ਮੇਰੇ ਵੀਰ ਉੱਥੇ ਛੱਡ ਦਿਓ। ਧੰਨਵਾਦ ਆ ਸਾਰਿਆਂ ਦਾ।
ਧੰਨਵਾਦ ਦੋਸਤੋ। ਆਪਾਂ ਬਾਈ ਇਹਦੀ ਗੱਲ ਸਹੀ ਆ, ਆਪਾਂ ਕੋਈ ਰੰਗ ਪਤੰਗ ਵਾਲੇ ਟਰੈਕਟਰ ਦਿਖਾਉਂਦੇ ਹੀ ਨਹੀਂ ਵੀਡੀਓ ਦੇ ਵਿੱਚ। ਚੰਗੇ ਟਰੈਕਟਰ ਹੀ ਤੇ ਚੰਗੇ ਕਾਪੀ ਕਾਗਜ਼ਾਂ ਵਾਲੇ ਬੰਦੇ ਦੇ ਟਰੈਕਟਰ ਦਿਖਾਉਣੇ ਆ ਵੀਰੋ, ਫਾਲਤੂ ਹੋਰ ਨਹੀਂ ਦਿਖਾਉਂਦੇ ਆਪਾਂ। ਧੰਨਵਾਦ ਦੋਸਤੋ।